ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ, ਸੁਬਾਹ ਸੁਬਾਹ ਦਾ ਟਾਈਮ ਹੈ ਤੇ ਬੱਚੇ ਸਕੂਲ ਜਾ ਰਹੇ, ਜਾਣਾ ਵੀ ਕਿਹਾ ਸਕੂਲ ਤੇ ਅੜ ਰਹੇ ਆ। 3-4 ਦਿਨ ਦੀਆਂ ਛੁੱਟੀਆਂ ਹੋ ਗਈਆਂ ਤੇ ਇੱਕ ਸਭ ਤੋਂ ਬੜਾ ਕਾਰਨ ਆ ਜੀ, ਅੱਜ ਆ ਰਹੀ ਆ ਬੰਬੇ ਵਾਲੀ ਭੈਣ। ਵਿਆਹ ਕਰਕੇ ਜੈਸਮੀਨ ਦਾ ਵਿਆਹ ਗਿਆ ਤੇ ਉਸ ਕਰਕੇ ਜਸ਼ਨ ਔਰ ਤੇ ਪਰਮ ਅੜਵਾਈ ਜੀ ਕਰਦੇ, ਕਹਿੰਦੇ ਜਾਣਾ ਨਹੀਂ। ਚਲੋ ਸੁਬਾਹ ਸੁਬਾਹ ਬਾਈ ਡਿਊਟੀ ਲੱਗੀ ਤੀ, ਸਾਗ ਲੈ ਕੇ ਆਇਆ ਖੇਤ ਤੇ, ਤੇ ਬਾਕੀ ਉਹ ਵੀ ਦਿਖਾਉਂਦਾ ਤੁਹਾਨੂੰ, ਬੱਚਿਆਂ ਨਾਲ ਵੀ ਮਿਲਾਉਂਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਈ ਮੌਸਮ ਵੀ ਪੂਰਾ ਧੁੰਦ ਪਿਆ ਵਾ ਤੇ ਆਪਾਂ ਖੇਤ ਤੇ ਸਾਗ ਲੈ ਕੇ ਆਏ ਤੇ ਪੂਰੇ ਭਿੱਜ ਗਏ। ਤੇ ਟਰੈਕਟਰ ਖੜਾ ਇੱਧਰ, ਗੱਡੀ ਚਲੇ ਗਈ, ਅਮਨ ਲੈ ਗਿਆ ਤਾਂ ਅੱਧਾ ਕੁ ਘੰਟਾ ਹੋ ਗਿਆ ਗਏ ਨੂੰ, ਅੱਧਾ ਪੌਣਾ ਘੰਟਾ। ਤੇ ਉੱਧਰ ਸਕੂਲ ਜਾਣ ਦੀ ਤਿਆਰੀ ਆ, ਉਹ ਦੇਖੋ ਅੜਿਆ ਖੜਾ ਵੀ ਮੈਂ ਜਾਣਾ ਨਹੀਂ ਹੈਗਾ, ਕਹਿੰਦਾ ਆ ਜਾ ਵੀ ਆ ਜਾ, ਇੱਧਰ ਨੂੰ ਆ ਜਾ ਮੁੰਡਿਆ, ਇੱਧਰ ਨੂੰ ਆ ਕੇ ਮਿਲ ਆ, ਉਰੇ ਨੂੰ, ਉਰੇ ਨੂੰ ਆ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਹੁਣ ਮੈਨੂੰ ਐਂ ਦੱਸ, ਸਕੂਲ ਜਾਣ ਨੂੰ ਜੀਅ ਨਹੀਂ ਕਰਦਾ? ਕਾਹਤੇ ਕਾਹਤੇ ਦੱਸ?
ਬੂਆ ਦੇ ਕਾਕੇ ਨੇ।
ਬੂਆ ਦੇ ਕਾਕੇ ਨੇ ਆਉਣਾ? ਫਿਰ ਬੂਆ ਦੇ ਕਾਕੇ ਨਾਲ ਤੇਰਾ ਕਿਆ ਲਿੰਕ ਹੈ? ਤੂੰ ਤਾਂ ਆਪਣਾ ਸਕੂਲ ਨੂੰ ਜਾ। ਕਿ 3-4 ਛੁੱਟੀਆਂ ਹੋ ਗਈਆਂ ਤਾਂ ਆੜ ਦਾ। ਲੋ ਬਾਈ, ਹਾਲੇ ਸਕੂਲ ਦੀ ਵਰਦੀ ਦੀ ਪ੍ਰੋਪਰ ਆ ਜਿਹੜੀ ਕੋਟੀ ਨਹੀਂ ਮਿਲੀ, ਘਰ ਦੀ ਉਹ ਕੋਟੀ ਚੱਲ ਰਹੀ ਆ, ਬੁਣੀ ਵੀ ਆਪਣੀ ਹੱਥ ਦੀ ਹੈ ਨਾ। ਚੱਲ ਕੋਈ ਗੱਲ ਨਹੀਂ, ਬੂਆ ਨੇ ਆਉਣਾ 4 ਵਜੇ, ਜਾਨੂੰ ਤਾਂ ਮੁੜਿਆ ਆਉਣਾ ਹੈ ਨਾ। ਉਹ ਬਾਈ ਆਹ ਬਾਲ ਦੇਖੋ ਇਹਦੇ ਕਿੰਨੇ ਇੱਥੇ, ਬੱਲੇ ਬੱਲੇ ਬੱਲੇ, ਗੌਰ ਨਾਲ ਨਹੀਂ ਦੇਖੇ ਮੈਂ ਤਾਂ ਮੱਥਾ ਹੀ ਭਰਿਆ ਪਿਆ ਏ। ਲੈ ਹਨਾ ਇੰਡੂ, ਕਿੰਨੇ ਕੁ ਵਾਲ ਆ? ਆ ਬਾਈ ਜਿਹੜੀ ਸੱਟ ਵੱਜੀ ਤੇ ਉਹ ਪੱਕਾ ਹੀ ਨਿਸ਼ਾਨ ਦਾ ਪੈ ਗਿਆ। ਚਲੋ ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੈਂ ਸਿਰ ਨਹੀਂ ਪਾਇਆ ਹਲੇ?
ਉਹ ਮੈਂ ਪਰਮਵੀਰ ਨੂੰ ਛੱਡ ਕੇ ਆਉਣਾ ਸੀ, ਫਿਰ ਵਾਹ ਲੈਣੀ ਆ।
ਚੱਲ ਕੋਈ ਨਹੀਂ, ਪਰ ਉਹਨੂੰ ਮੈਂ ਛੱਡਿਆ ਹੁੰਦਾ। ਅੱਜ ਕਿਹਨੇ ਆਉਣਾ ਫਿਰ?
ਹੈਪੀ ਭੂਆ ਨੇ ਆਉਣਾ।
ਸਕੂਲ ਜਾਣ ਨੂੰ ਜੀਅ ਨਹੀਂ ਕਰਦਾ?
ਨਹੀਂ।
ਕਾਹਤੇ? ਚੱਲ ਜਾਇਆ, ਉਹ 4 ਵਜੇ ਨੂੰ ਆਉਣਾ ਜਾਨੂੰ ਉਹਨੇ, ਪਰ ਰਾਤ ਸਾਜਰੇ ਜਾਣਾ ਸੀ, ਤੁਹਾਨੂੰ ਕਹਿੰਦੇ ਵੀ 4 ਵਜੇ ਆਉਣਾ। ਤੇ ਇੱਧਰ ਬਾਈ ਆਹ ਚੱਲ ਰਹੀ ਹੈ ਤਿਆਰੀ, ਇੱਧਰ ਵੀ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਆਹ ਸਾਜਰੇ ਹੀ ਚੱਲ ਪਿਆ ਕੰਮ।
ਹਾਂਜੀ, ਭੈਣ ਆ ਰਹੀ ਹੈ ਜੀ ਬੰਬੇ ਵਾਲੀ, ਉਹਨਾਂ ਨੇ ਕਿਹਾ ਵੀ ਸਾਗ ਬਣਾ ਕੇ ਰੱਖਿਓ।
ਲੋ ਬਾਈ, ਸਾਗ ਵੀ ਤਿੰਨ ਤਰ੍ਹਾਂ ਦਾ, ਇੱਕ ਆਹ, ਆਹ, ਆਹ ਸਰੋਂ ਵਾਲਾ, ਇੱਕ ਪਾਲਕ ਰਹਿ ਗਈ, ਉਹ ਤੋੜਨੇ ਤੇ ਲਿਆਉਣੀ, ਉਹ ਆਉਂਦੇ ਹੋਏ ਨੇ ਮੈਂ ਹੈਂ।
ਬੱਚੇ ਅੜ ਰਹੇ ਆ ਜੀ ਅੱਜ ਸਕੂਲ ਜਾਣ ਤੇ, ਕਹਿੰਦੇ ਬੂਆ ਆ ਰਹੀ ਆ।
ਜਾਣਾ ਨਹੀਂ ਓਏ? ਆਹ ਦੇਖੀ।
ਬਹੁਤ ਔਖੇ ਰੈਡੀ ਕਰੇ ਆ ਜੀ ਅਜੇ। ਅਜੇ ਵੀ ਦੇਖਦੇ ਵੀ ਮੰਮਾ ਕਹੇ ਤਾਂ ਵੀ ਰਹਿ ਜਾਓ।
ਜੇ ਮੈਂ ਕਹਿ ਦੇਵਾਂ ਰਹਿਣਾ ਹੈ? ਨਹੀਂ, ਇਹਨੇ ਜਦੇ ਪਟਕਾ ਖੋਲ ਦੇਣਾ।
ਹਾਂਜੀ ਹਾਂ।
ਉਹ ਜਸ਼ਨ ਕਿੱਕਣਾ ਮੂੰਹ ਕਰੀ ਖੜੀ ਅੱਜ ਜਾਣ ਦੇ ਨਾਲ ਨੂੰ ਹੈਂ, ਠੀਕ ਨੀ?
ਸਵੇਰ ਟਾਈਮ ਆ ਰਹੀ ਸੀ ਭੈਣ ਨੇ ਤਾਂ ਜਾਣਾ ਤਾਂ ਜੀ ਸਾਰਿਆਂ ਨੇ ਬੱਚਿਆਂ ਨੇ ਲੈਣ, ਹੁਣ ਠੰਡ ਦਾ ਮੌਸਮ ਆ, ਇਸ ਕਰਕੇ ਆਪਣੇ ਗਿਆ ਜੀ ਪਹਿਲਾਂ।
ਚੱਲ ਕੋਈ ਨਹੀਂ, ਠੀਕ ਹੈ, ਨਾਲ ਜਾਣ ਦਾ ਫਾਇਦਾ ਵੀ ਕੋਈ ਨਹੀਂ।
ਹਾਂਜੀ, ਜਣੀ ਇਹ ਤਾਂ ਕੱਲ ਦੇ ਕਹਿੰਦੇ ਸੀ ਨਾਲ ਜਾਉਂਗੇ।
ਅੱਛਾ, ਜਾਣਾ ਦਾੜੀ ਨਾਲ ਚਾਚੇ।
ਤੇਰੀ ਜੀ ਢਾਈ ਬੈਠੇ ਤੇ ਬੂਆ ਨੂੰ ਲੈ ਕੇ ਆਉਂਗੇ, ਹੁਣ ਕਹਿੰਦੇ ਛੁੱਟੀਆਂ ਹੋ ਜਾਵੇ।
ਹਾਂ, ਚੱਲ ਕੋਈ ਨਹੀਂ, ਚੱਕ ਫਿਰ ਬੈਗ, ਚੱਕ ਚੱਕ ਬੈਗ, ਇਹਨਾਂ ਰੋਕ ਕੇ ਨਹੀਂ ਕੰਮ ਚੱਲਣਾ।
ਬੈਗ ਬੂਗ ਨਾਲ ਹੀ ਦਿੱਤਾ ਹੈ ਜੀ, ਅੱਜ ਜਿੱਪ ਤੋੜ ਲਈ ਹੈ ਵੀ ਮੰਮੀ ਰੱਖ ਲੂਗੀ।
ਬੂ
ਕਹਿੰਦੇ ਜਿੱਪ ਖਰਾਬ ਕਰਤੀ ਹੈ।
ਜਿੱਪ ਤੋੜ, ਨਵੇਂ ਦੀ ਤੋੜ ਤੀ ਜਿੱਪ। ਜਸ਼ਨ ਪੁੱਤ, ਉਹ ਪਲਾਸ ਪਿਆ, ਉਹ ਟਰੈਕਟਰ ਦੇ ਟੂਲ 'ਚ ਰੱਖ ਦੇ। ਅੱਛਾ, ਜਿੱਪ ਤੋੜ ਲਈ ਦੂਏ ਦੀ ਹੈ।
ਹਾਂਜੀ।
ਆਹ ਤਾਂ ਮੈਨੂੰ ਲੱਗਦੀ ਤਾਂ ਸਾਰਾ ਹੀ, ਮੈਨੂੰ ਲੱਗਦੀ ਤਾਂ ਹੇਠਾਂ ਲਾ ਦੇਣਾ ਇਹਦਾ ਢੇਰ ਹੈ।
ਅਸੀਂ ਸਵਾਰ ਕੇ ਬਣਾਉਂਗੇ ਜੀ, ਛਿੱਲ ਛਿੱਲ ਕੇ ਤਾਂ ਹੀ ਸੋਹਣਾ ਬਣਦਾ ਜੀ ਫਿਰ।
ਹੂੰ।
ਛਿੱਲ ਕੇ ਬਣਾਉਂਗੇ ਜੀ ਸਵਾਰ ਸੁਰ ਕੇ ਤਾਂ ਹੀ ਵਧੀਆ ਬਣਦਾ ਜੀ।
ਲੈ ਬਾਈ, ਆ ਲੈ।
ਮੈਂ ਤਾਂ ਪਨੀਰ ਦੀ ਤਿਆਰੀ ਕਰੀ ਹੋਈ ਤੀ ਜੀ, ਭੈਣ ਕਹਿੰਦੀ ਪਨੀਰ ਪਨੂਰ ਤਾਂ ਮਿਲਦਾ ਹੈ ਵੀ ਸਾਗ ਘੱਟ ਮਿਲਦਾ ਬਾਹਰ।
ਅੱਛਾ। ਹੂੰ। ਚੱਲ ਕੋਈ ਨਹੀਂ, ਚੱਲ ਪਾ ਲਾ ਪਾ ਲਾ, ਕਿਤੇ ਨੀ ਖਿੜ ਗਿਆ, ਕੋਈ ਗੱਲ ਨਹੀਂ, ਪਾ ਲਾ ਬਈ। ਕਿਤੇ ਨਹੀਂ ਤਾਂ ਕਿਆ ਹੋ ਗਿਆ ਯਾਰ, ਲਸਣ ਲੁਸਣ ਛਿੱਲ ਤਾਂ ਸਾਰਾ ਹੀ ਹੈ।
ਹਾਂਜੀ।
ਚੱਲ ਪਾ ਲਾ, ਚੱਲ ਚੱਲ। ਆ ਬਾਈ ਪੁਰਾਣਾ ਬੈਗ ਲੈ ਕੇ ਚੱਲਿਆ ਮੁੰਡਾ ਅੱਜ। ਪਾ ਲੈ ਪਾ ਲੈ।
ਤੇ ਬਾਕੀ ਮੈਰਿਜ ਵੀ ਆਉਣਾ ਜੀ।
ਮੰਮੀ ਨੂੰ ਬੁਲਾ ਦੇ, ਸਤਿ ਸ੍ਰੀ ਅਕਾਲ ਦੋਹੇ ਹੱਥ ਜੋੜ ਕੇ, ਦੋ ਐਨ ਸਵਾਰ ਕੇ।
ਆਹ ਪਿਆਰ ਲੈ ਲਾ।
ਚੱਲ।
ਤੇ ਮੈਰਿਜ ਵੀ ਆ ਰਹੀ ਹੈ ਜੀ ਘਰ ਦੀ, ਤੇ ਕੱਪੜੇ ਕੁੱਪੜੇ ਵੀ ਲੈਣੇ ਅਸੀਂ ਹੁਣ ਕਰ ਟਾਈਮ ਥੋੜਾ।
ਹਾਂ, ਇਹ ਆ ਗਿਆ ਸਿਆਲ ਆ ਤਾਂ ਦਿਖਦਾ ਹੈ। ਹੈਂ, ਦਿਖਾਈ ਤਾਂ ਮੂੰਹ ਇੱਧਰ ਨੂੰ, ਸਿਆਲ ਆ ਗਿਆ ਹੈ ਨਾ।
ਹਾਂਜੀ।
ਚੱਲ ਠੀਕ ਹੈ।
ਨਾਲੇ ਮੱਕੀ ਦਾ ਆਟਾ ਵੀ ਪਿਆ ਲਓ ਜੀ, ਹੁਣ ਸੁਕਾਈ ਪਈ ਤੀ ਮੱਕੀ।
ਅੱਛਾ, ਅੜਦਾ ਨਹੀਂ, ਚੱਲੂਗੀ ਫਿਰ ਮੱਕੀ ਦੀ ਰੋਟੀ ਹੈ।
ਹਾਂਜੀ ਹਾਂ, ਹੁਣੀ ਵਧੀਆ ਲੱਗਣਾ ਜੀ ਸਾਗ ਨਾਲ।
ਠੀਕ ਆ। ਮੰਦਾ ਵੜ ਗਿਆ ਬਾਈ ਅੰਦਰ ਨੂੰ। ਤੇ ਮੱਕੀ ਦਾ ਆਟਾ ਲਓ ਬਾਈ, ਰਿਸ਼ਤੇਦਾਰਾਂ ਨੇ ਆਉਣਾ, ਨਾਲ ਦੀ ਨਾਲ ਕੰਮ ਚੱਲਣਾ। ਮੱਕੀ ਅੰਦਰ ਇੱਧਰ ਹੈ ਨਾ। ਅੱਛਾ ਲੈ ਬਾਈ, ਹਲੋ ਦੇਸੀ ਮੱਕੀ।
ਕਿਆ ਕਹਿਣਾ ਉਹਨਾਂ ਨੂੰ?
ਹਾਂ, ਇਹ ਵੀ ਪਿਹਾ ਲਿਆਉਣੀ। ਪਾਪਾ ਜੀ ਨੂੰ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਪਿਹਾ ਲਿਆਉਣੀ ਬਸ ਹੁਣ ਇਹ।
ਆਟਾ ਆਪਣੀ ਲਿਆਉਣਾ ਜਣੀ।
ਹਾਂ ਆਪਣਾ, ਹਾਂ ਨਦਾਨ ਨੂੰ ਮੈਂ ਫੋਨ ਕਰ ਦੇਣਾ ਕਮਲਜੀਤ ਨੂੰ, ਤੇ ਮੈਂ ਪਿਹਾ ਕੇ ਹੀ ਲਿਆਉਣੀ, ਜਾ ਕੇ ਪਿਹਾ ਕੇ ਹੀ ਲਿਆਉਣੀ ਹੈ ਮੰਡ ਵਾਲੇ ਮੁੰਡੇ ਤੇ।
ਹਾਂ, ਅੱਛਾ।
ਹਾਂ।
ਥੋੜੀ ਠੰਡੀ ਹੋ ਭੱਠੀ ਉਹ ਚੱਲਦੀ ਹੋਵੇ ਨਾ, ਫਿਰ ਆਟਾ ਸੋਹਣਾ ਬਣਦਾ।
ਅੱਛਾ।
ਜੇ ਠੰਡੀ ਜਿਹੀ ਬੁਰਾ ਲੱਗਦਾ, ਜੇ ਗਰਮ ਪਰਲਾ ਹੋਵੇ ਫਿਰ ਆਟਾ ਗਿਜ ਗਿਜ ਜਿਹਾ ਹੋ ਜਾਂਦਾ।
ਕੋਈ ਨਹੀਂ, ਮੈਂ ਕਹਿ ਦੂੰਗਾ ਮੈਂ, ਕੋਈ ਨਹੀਂ, ਕਰ ਲੈਂਦਾ ਫੋਨ ਉਹਨੂੰ। ਲੋ ਬਾਈ, ਦੇਖਿਓ ਮਾੜੀ ਸੁੱਕ ਤਾਂ ਗਈ, ਬਸ ਸੁਕਾ ਵੀ ਦਿੱਤੀ ਤੇ ਨਾ ਬੋਲਦੀ ਆ ਮੱਕੀ ਤਾਂ। ਹਾਂ ਬਾਈ, ਦੇਸੀ ਮੱਕੀ ਪੂਰੀ ਠੀਕ ਹੈ।
ਠੀਕ ਹੈ।
ਚਲੋ ਹੋ ਗਈ ਬਾਈ ਪਾਸ, ਚੱਲਦੇ ਆ ਇਹਨੂੰ ਵੀ ਲੈ ਕੇ।
ਬਾਈ ਇਹ ਆਪਣੀ 50 ਕਿੱਲੋ ਮੱਕੀ ਦੀ, ਉਹਦੇ ਵਿੱਚੋਂ ਮੈਨੂੰ ਲੱਗਦੀ 20-25 ਕਿੱਲੋ ਅੱਧੋ ਅੱਧ ਕਰਤੀ ਤੀ ਅਮਨ। ਚਲੋ ਬਾਕੀ ਪਰਮ ਨੂੰ ਵੀ ਛੱਡ ਕੇ ਆਉਣਾ।
ਟੇਸਟ ਨਹੀਂ ਹੈਗਾ।
ਬਾਏ ਕਰਦੇ ਮੰਮੀ ਨੂੰ, ਕਹਿੰਦੇ ਕਿ ਮਿਲਦੇ 4 ਵਜੇ ਮੰਮਾ। ਚੱਲ ਠੀਕ ਹੈ, ਚਲੋ ਲਿਆਉਂਦੇ ਜਸ਼ਨ, ਮੈਂ ਛੱਡ ਆਉਂਦਾ ਪੁੱਤ ਤੈਨੂੰ, ਠੀਕ ਹੈ। ਚਲੋ ਬਾਈ ਚੱਲ ਰਿਹਾ ਕੰਮ, ਬਾਕੀ ਭੈਣ ਨੇ ਆ ਜਾਣਾ। ਚੱਲ ਬਾਈ ਚੱਲ। ਆਪਣੀ ਗਾਡੀ ਕਿੱਥੇ ਆ? ਉਹ ਉਹਦੇ ਬਾਹਰ ਖੜੀ ਪੁੱਤਰਾ। ਧੁੰਦ ਬਹੁਤ ਆ ਬਾਈ, ਅੱਗੇ ਅੱਗੇ ਔਖਾ ਹੋਏ ਕਰਨਾ ਇਹਨੂੰ ਸਕੂਲ ਜਾਣ ਨੂੰ। ਟਰੈਕਟਰ ਕਿੱਥੇ ਖੜਾ ਆਪਣਾ? ਤਾਂ ਚਲਾਉਣਾ ਤਾਂ ਨਾ। ਇਹਦੀ ਗੱਡੀ ਬਾਈ ਖੜੀ ਆਹ, ਇਹ ਗੱਡੀ ਬਾਈ ਇਹ ਸਾਰੇ ਵਿਹੜੇ 'ਚ ਸਾਰੀ ਦਿਹਾੜੀ ਘੁੰਮਦੀ ਐ ਗੋਲ ਗੋਲ। ਚੱਲ ਚੱਕ ਚੱਕ ਚੱਕ, ਇਹ ਆਹ ਖੜੀ ਬਾਈ ਗੱਡੀ ਬਾਹਰ ਆਪਣੀ। ਚਲੋ ਲੋ ਬਾਈ, ਦੂਸਰਾ ਦਿਨ ਆ ਗਿਆ ਮੁੜ ਕੇ, ਤਿਆਰੀ ਚੱਲਦੀ ਤੀ, ਸਾਗ ਬਣ ਗਿਆ, ਸਾਗ ਖਾਧਾ ਵੀ ਭੈਣ ਨੇ ਤੇ ਮੈਂ ਬੜੀ ਭੈਣ ਕੋਲ ਚਲੇ ਗਿਆ, ਰਜਵੰਤ ਕੋਲ। ਉੱਧਰ ਵੀ ਕਣਕ ਦੀ ਤਿਆਰੀ ਕਰਨੀ ਹੈ ਜੀ, ਬੀਜ ਬੀਜ ਸ਼ੁਰੂ ਕਰਨਾ। ਤੇ ਵੀ ਰਾਤ ਮੈਂ ਮੁੜਿਆ 9 ਵਜੇ ਤੇ ਭੈਣ ਨਾਲ ਹੀ ਕੱਲ੍ਹ ਆ ਗਏ ਤੇ ਅਮਨ ਨਾਲ ਹੀ 1:30 ਵਜੇ। ਤੇ ਹੁਣ ਦੂਸਰੇ ਦਿਨ ਮਿਲਾਉਂਦਾ ਤੁਹਾਨੂੰ, ਰੌਣਕ ਲੱਗੀ ਵੀ ਆ ਘਰ ਦੇ ਵਿੱਚ ਭੈਣਾਂ ਦੇ ਨਾਲ, ਤੁਹਾਨੂੰ ਪਤਾ ਰੌਣਕ ਤਾਂ ਲੱਗੇ ਜਾਂਦੀ ਹੈ। ਭਾਣਜੀ ਵੀ ਆਈ ਵੀ ਹੈ, ਉਹ ਵੀ ਆਪਣੀਆਂ ਮਸਤੀ 'ਚ ਹੈ। ਉਹ ਮੂਹਰੇ ਹੁਣ ਸਕੂਲ ਚਲੇ ਗਏ ਤੇ ਉਹਦਾ ਜੀਅ ਨਹੀਂ ਲੱਗਦਾ, ਬੱਚਿਆਂ ਨਾਲ ਬੱਚੇ ਦਾ ਜੀਅ ਲੱਗਦਾ। ਚਲੋ ਬਹੁਤਾ ਕੁਝ ਨਾ ਕਹਿੰਦਾ, ਉਹਦੇ ਨਾਲ ਤੁਹਾਨੂੰ ਹੁਣ ਮਿਲਾਉਂਦਾ। ਤੇ ਚਲੋ ਜੀ ਠੀਕ ਹੈ। ਲੋ ਬਾਈ ਮੌਸਮ ਪੂਰਾ ਸਾਫ਼ ਆ, ਟਰੈਕਟਰ ਆਪਣਾ ਗਿਆ ਵਾ, ਵਿਹੜਾ ਖੁੱਲ੍ਹਮ ਖੁੱਲ੍ਹਾ ਲੱਗ ਰਿਹਾ ਤੇ ਬੂਟੇ ਵਢਾ ਰਹੇ ਆ ਆਪਣੀ ਵਿਹੜੇ ਦੀ ਸ਼ਾਨ, ਫੁੱਲ ਖਿੜੀ ਜਾਂਦੇ ਆ। ਦੇਖੋ ਬੂਟਾ ਕੋਈ ਹੋਰ, ਫੁੱਲ ਕਿਧਰੇ ਹੋਰ ਜਾ ਕੇ ਖਿੜਿਆ। ਇਹ ਟੁੱਟਿਆ ਵਾ ਫੁੱਲ ਬਾਈ ਨਾਲ ਤੇ ਇੱਕਣਾ ਉਹ ਖਿੜਿਆ ਵਾ ਜਿੱਕਣਾ। ਤੇ ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਆ ਲਓ ਠੀਕ ਹੈ। ਤੇ ਇੱਕ ਆਪਾਂ ਨੇ ਬਾਈ ਮੈਂਬਰ ਹੋਰ ਆ ਗਿਆ ਆਪਣੇ, ਤੁਹਾਨੂੰ ਕਿਹਾ ਤਾਂ ਵੀ ਜਸ਼ਨ ਦਾ ਮਨਪਸੰਦ ਬੂਟਾ ਲਾਇਆ ਜਾਊਗਾ। ਆ ਲਓ ਜਸ਼ਨ ਗਈ ਤੇ ਆਹ ਬੂਟਾ ਬਾਈ ਆ ਕੇ ਲੱਗ ਗਿਆ। ਗਮਲੇ 'ਚ ਮਿੱਟੀ ਆ ਹਲੇ ਘੱਟ ਪਾਈ ਵੀ ਥੋੜ੍ਹੀ ਜਿਹੀ। ਤੇ ਬੂਟੇ ਦੇ ਨਾਲੇ ਨਾਲ ਇੱਕ ਬਾਈ ਬੇਰੀ ਲਿਆਂਦੀ ਹੈ, ਬੇਰੀ ਵੀ ਹਲੇ ਇੱਥੇ ਲਾਈ ਹੈ ਘਰ ਆ, ਦੇਖੋ ਥੋੜ੍ਹੀ ਜਿਹੀ ਹੋਰ ਬੜੀ ਹੋ ਜੂਗੀ। ਤੇ ਇਹਨੂੰ ਵੀ ਅਲੱਗ ਗਮਲੇ 'ਚ ਕਰਕੇ ਬਹੁਤ ਵਧੀਆ ਬੇਰ ਦੀ ਬੇਰੀ ਹੈ, ਇਹ ਖੇਤ 'ਚ ਜਾਣੀ ਹੈ। ਵੀ ਇਹ ਬੂਟੇ ਨੇ ਵੀ ਹੁਣ ਰੌਣਕ ਜੀ ਪੂਰੀ ਕਰਤੀ। ਚਲੋ ਬਾਕੀ ਬਾਈ ਜਸ਼ਨ ਦੀ ਚੋਇਸ ਹੈ। ਤੇ ਇੱਕ ਹਾਲੇ ਦਿਮਾਗ 'ਚ ਨਹੀਂ ਤਾਂ ਵੀ ਇੱਕ ਗਮਲਾ ਹੋਰ ਵਿਹਲਾ ਪਿਆ ਤਾਂ ਵੀ ਉਹਦੇ ਖਾਤਰ ਵੀ ਬੂਟਾ ਲੈ ਜਾਈਏ, ਪਰ ਇਹਦੇ ਵਿੱਚ ਆ ਬੇਲ ਜੀ ਹੈ, ਪਤਾ ਨਹੀਂ ਕਿਆ ਇਹ ਰਿਆਈ ਜੀ ਮਾਰਦੀ ਆ। ਬੂਟਾ ਸੁੱਕ ਗਿਆ ਤਾ ਬਾਈ, ਖਜੂਰ ਜੀ ਵਾਲਾ ਬੂਟਾ ਤਾ। ਚਲੋ ਇੱਕਣ ਇਹਨੂੰ ਇਹ ਛੱਡਤੀ ਤੇ ਆ ਲਓ ਕਿੰਨਾ ਵਧੀਆ ਲੱਗਦਾ ਬਾਈ ਪਿਆ। ਬਾਕੀ ਮਿਹਨਤ ਤਾਂ ਚਲੋ ਪਾਣੀ ਪਈ ਜਾਂਦਾ। ਤੇ ਬਾਕੀ ਭੈਣ ਨਾਲ ਹੀ ਬਾਈ ਅੰਦਰ ਬੈਠੇ ਆ। ਤੇ ਅੱਜ ਮਿਸਤਰੀ ਨੂੰ ਵੀ ਫੋਨ ਕਰਤਾ, ਅਗਲੀ ਵੀਡੀਓ ਦੇ ਵਿੱਚ ਆ ਬਾਈ ਪਿਆ ਵਾ ਹੋਊਗਾ। ਤੇ ਅੱਜ ਇਹ ਮਿਸਤਰੀ ਨੂੰ ਫੋਨ ਕਰਕੇ ਹੀ ਹਟਿਆ ਹੋਣੀ ਮੈਂ ਮਿੰਟ 2 ਮਿੰਟ ਪਹਿਲਾਂ। ਆ ਲਓ ਤੇ ਆਪਾਂ ਚੱਕਦੇ ਆਪਣੀ ਕੁਰਸੀ ਬਾਈ, ਆ ਲਓ ਲੱਗੀ ਰਹਿੰਦੀ ਆ ਉਰੇ। ਤੇ ਉਹ ਉੱਧਰ ਚਲੇ ਗਿਆ ਹਾਂ ਲੋ ਬਈ, ਹਾਂ ਸਤਿ ਸ਼੍ਰੀ ਅਕਾਲ ਬੁਲਾ ਚੱਲ ਪਹਿਲਾਂ।
ਅੱਛਾ।
ਹਾਂ ਬਾਈ, ਹਾਂ ਹਾਂ ਠੀਕ ਹੈ। ਲੋ ਬਾਈ,
ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਓਏ ਬੱਬੂ ਨੂੰ ਡਰ ਲੱਗਦਾ ਏ? ਡਰ ਲੱਗਦਾ ਏ? ਕਿੰਨਾ ਕੁ
दिखाओ ये क्या है?
ਹੈ?
ये क्या है?
ਕਿਆ ਹਿੰਦੀ ਕਿਆ
ਇਹ ਕਿਆ ਹੈ?
दिखाओ ये क्या है?
ਹੈ?
ਹਿੰਦੀ ਬੋਲ, ਇਹ ਕਿਆ ਹੈ?
ਜੇ ਕਿਆ ਹੈ? ਜੇ ਫੋਨ ਹੈ ਬੇਟਾ, ਫੋਨ
दिखाओ दिखाओ।
ਹੈ।
ਹਿੰਦੀ ਸਮਝਦੀ ਹੈ, ਬੋਲਦੀ ਹੈ।
ਹਿੰਦੀ ਹਿੰਦੀ ਨਹੀਂ ਚੱਲਣੀ ਉਰੇ, ਪੰਜਾਬੀ ਚੱਲਣੀ ਹੈ।
वो क्या है?
ਪੰਮੂ ਕਿੱਥੇ ਆਪਣਾ ਪੰਮੂ?
दिखाओ दिखाओ, ऐसे ऐसे दिखा।
ਹਾਂ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ।
नहीं ऐसे दिखा।
ਹਾਂ
ਇਹਨੂੰ ਲੱਗਦਾ ਵੀ ਫੋਟੋ ਖਿੱਚ ਰਹੇ।
ਅੱਛਾ,
ਹਾਂ ਮੈਨੂੰ।
ਕਹਿੰਦੀ ਮੈਨੂੰ ਫੋਟੋ ਖਿੱਚ ਕੇ ਦਿਖਾਓ ਫਿਰ।
ਫੋਨ ਫੋਟੋ ਦਿਖਾਉਂਦਾ ਤੈਨੂੰ, ਖੜ ਜਾ। ਉਹ ਦੇਖ, ਉਹ ਟੀਵੀ ਦੇ ਵਿੱਚ ਤੇਰੀ ਫੋਟੋ ਆਊਗੀ। ਲੋ ਬਾਈ, ਕੱਪੜੇ ਹੀ ਕੱਪੜੇ ਹੈ। ਆ ਕੱਪੜੇ ਕਿਹਦੇ ਆ? ਬੱਗੂ ਕਿਹਦੇ ਕੱਪੜੇ ਆ? ਆ ਲੈ ਬਾਈ, ਦੇਖਣ ਆ ਗਈ ਕੁੜੀ ਪਿੱਛੇ ਤੇ।
ਦੇਖਣਾ
ਹੋਰ ਵੀ ਸਹੀ ਰਿਹਾ ਯਾਤਰਾ ਹੈ ਨਾ?
ਹਾਂ, ਵਧੀਆ ਰਹੀ ਯਾਤਰਾ, ਠੀਕ ਠਾਕ ਹੈ, ਵਧੀਆ।
ਮੈਂ ਹੋ ਗਿਆ ਬਾਈ ਲੇਟ, ਡੀਕਦਾ ਥਾ। ਹਾਂ ਬਈ, ਸਾਗ ਫਿਰ ਖਾਧਾ?
ਹਾਂਜੀ ਹਾਂਜੀ, ਸਾਗ ਖਿਲਾਤਾ ਤਾਂ ਭੈਣ ਨੇ ਮੱਕੀ ਦੀ ਰੋਟੀ ਬਣਾ ਦਿੱਤੀ ਜੀ।
ਹਾਂ ਆ ਲੈ ਗਈ, ਦੇਖ ਕੇ ਇੱਧਰ ਤੇ ਘੁੰਮ ਕੇ ਆਈ ਹੈ।
ਤੁਸੀਂ ਉਹ ਲੇਟ ਹੋ ਗਏ।
ਠੀਕ ਹੈ। ਹੈਂ ਪੰਮੂ ਕਿੱਥੇ ਆਪਣਾ ਪੰਮੂ?
ਇਹਦਾ ਵੀ ਮਨ ਲੱਗ ਗਿਆ ਤਾ ਜੀ ਬੱਚਿਆਂ ਨਾਲ।
ਹਾਂ
ਇਹਦਾ ਵੀ ਮਨ ਲੱਗ ਗਿਆ ਤਾ ਬੱਚਿਆਂ ਨਾਲ, ਸੋਹਣੀ ਖੇਡੀ ਜਾਂਦੇ।
ਕਿੱਥੇ ਆ ਜਸ਼ਨ? ਪੰਮੂ ਕਿੱਥੇ ਆ?
ਦੱਸ ਦੋ ਕਿੱਥੇ ਗਏ?
ਹਾਂ
ਮੁੰਡਾ ਲੀਤਾ ਹੀ ਵਹਾਂ ਹੈ।
ਬਾਈ ਮੈਨੂੰ ਹੈ ਕੋਈ ਨਹੀਂ, 15-20 ਦਿਨ ਲੱਗਣੇ ਆ ਹੁਣ, ਫਿਰ ਜਾ ਕੇ
ਇਹ ਪੰਜਾਬੀ ਸਮਝਦੀ ਨਹੀਂ ਜੀ ਹੈਗੀ, ਤਾਂ ਨਹੀਂ ਉੱਤਰਦੇ ਇਹਦੀ ਸਮਝਦੀ ਨਹੀਂ।
उसको दिखाओ।
ਪਾਪਾ ਵੀ ਕਹੂੰਗੇ ਵੀ ਮੇਰੀ ਕੁੜੀ ਨੂੰ ਪੰਜਾਬੀ ਆਉਣ ਲੱਗ ਗਈ।
मम्मी कर।
ਕਿ ਸਤਿ ਸ੍ਰੀ ਅਕਾਲ। ਲੈ ਘੁੰਮ ਕੇ ਬਾਈ ਇੱਧਰ ਆ ਗਈ ਆ, ਦੇਖੋ ਦੇਖਣ।
ਪਿੱਛੇ ਦੇਖ ਰਹੀ ਹੈ।
ਕਿ ਸਤਿ ਸ੍ਰੀ ਅਕਾਲ ਕਹਦੇ, ਕਿ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਆ ਗਈ ਗੱਡੀ ਲਾਈਨ ਪਰ, ਆ ਗਈ ਆ ਗਈ ਆ ਗਈ। ਆਇਆ ਕੰਮ ਸ਼ੁਰੂ ਹੋਇਆ। ਹਾਂ ਵੀ ਹੋਰ ਵਧੀਆ?
ਵਧੀਆ, ਸਾਰੇ ਠੀਕ ਠਾਕ, ਤੁਸੀਂ ਦੱਸੋ ਠੀਕ ਹੈ?
ਹਾਂ ਹੁਣ ਤਿਆਰੀ ਹੋਈ ਖਿੱਚੀ ਆ।
ਬਸ ਹੁਣ ਉਧਰ ਚਲੇ ਦਾ ਜੀ ਵਿਆਹ ਵਾਲੇ ਘਰ ਨੂੰ।
ਵਿਆਹ ਵਾਲੇ ਘਰ ਗੇੜਾ ਮਾਰਿਆ ਆਈ।
ਆ ਤੁਹਾਡੇ ਵਿਆਹ ਵਾਲੇ ਘਰ ਗੇੜਾ ਹੈ, ਠੀਕ ਨੀ?
ਚਲੋ ਮਾਰ ਕੇ ਆਈ ਭਾਬੀ।
ਹਾਂਜੀ ਹਾਂਜੀ।
ਲਓ ਬਾਈ ਚੱਲ ਰਿਹਾ ਕੰਮ। ਚਲੋ ਚਲੋ, ਆ ਕੱਪੜੇ ਹੁਣ ਇੱਥੇ ਹੀ ਰਹਿਣ। ਹੈ ਕਿਆ?
ਡੈਡੀ।
ਆ ਮੈਂ ਕੁੱਤਾ ਕਿਆ ਕਿਹਦਾ ਇਹ? ਕਿਹਦਾ ਕੁੱਤਾ ਇਹ?
ਗੁੱਡੂ ਆ ਜੀ ਇਹਦਾ।
ਗੁੱਡੂ ਹੈ? ਹੈਂ ਟੈਡੀ।
ਟੈਡੀ।
ਹੁਣ ਕਿੱਥੇ ਨੂੰ ਚੱਲਿਆ? ਲਓ ਬਾਈ ਹੁਣ ਇਹਨੇ ਰੌਣਕ ਕਰਾ ਰੱਖਣੀ ਆ। ਉਹਦੇ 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 ਭੱਜੀ ਫਿਰਦੀ।
ਹਾਂਜੀ, ਹੁਣ ਚੱਲੇ ਜੀ ਦੂਏ ਘਰ ਸਾਰੇ ਮਿਲਣ। ਕੱਲ ਫੇਰ ਥਕਾਵਟ ਹੋ ਗਈ ਸੀ।
ਮੈਂ ਹੁਣ ਮੈਂ ਰਹਿ ਗਿਆ ਇਕੱਲਾ ਹਨਾ। ਹੈਂ
ਕੱਲ ਥਕਾਵਟ ਹੋ ਗਈ ਸੀ ਦੀਦੀ ਨੂੰ ਫਿਰ।
ਅੱਛਾ
ਹਾਂਜੀ, ਕੁਛ ਬੱਚੇ ਕਰਕੇ ਔਖਾ ਲੱਗਦਾ ਜੀ, ਫਿਰ ਅੱਜ ਚੱਲੇ ਹੁਣ ਫਰੈਸ਼ ਜਿਹੇ ਹੋ ਗਏ।
ਬਾਬੇ ਜਾਓ ਹੁਣ, ਮੈਂ ਹੁਣ ਘਰ ਇਕੱਲਾ।
ਠੀਕ ਹੈ ਜੀ।
ਹਾਂ ਕਿਆ ਕਹਿੰਦੀ?
ਕਿਆ ਕਹਿੰਦੀ ਹੈ? ਦਿਖਾਈ ਬੋਲਣੇ ਇਹਨੂੰ। ਹਾਂ, ਕੋਈ ਨਹੀਂ, ਫੇਰ ਤਾਂ ਹੁਣ ਲਾਉਂਦੇ ਆ ਕਲਾਸ। ਪੰਮੂ ਨਾਲ ਹੀ ਕਰੂੰਗੇ ਇਹਨੂੰ ਲੋਟ, ਹਨਾ? ਹੈਂ?
ਚਲੋ ਚਲੋ ਚਲੋ।
ਚਲੋ ਵੀ ਚਲੋ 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 ਚਲੋ। ਲੋ ਬਾਈ, ਧੁੱਪ ਚੱਲੀ ਜਾਂਦਾ ਕੰਮ। ਲੈ ਵੀ ਆ ਜਸ਼ਨ ਨੇ ਬੂਟਾ ਲਿਆਂਦਾ ਕੱਲ। ਇਹਨੂੰ ਮੇਰੀ ਸਲਾਹ ਵੀ ਛਾਂਗ ਦੇਵਾਂ ਜਾਂ ਰਹਿਣ ਦੇਵਾਂ ਮਾੜਾ ਮਾੜਾ। ਹੈਂ? ਹੋ ਠੀਕ ਆ ਬੂਟਾ ਨਾ ਹਰਜੀਤ?
ਹਾਂਜੀ ਹਾਂ, ਬੂਟਾ ਤਾਂ ਸੋਹਣਾ।
ਹੈਂ?
ਬੂਟਾ ਤਾਂ ਸੋਹਣਾ ਜੀ।
ਬੜਾ ਥੋੜਾ ਜਿਹਾ ਜ਼ਿਆਦਾ, ਇਹਨੇ ਤਿੰਨ ਬੂਟੇ ਆਲੇ ਦੁਆਲੇ ਦੱਬ ਲਏ।
ਉਹ ਤਾਂ ਉਧਰ ਦੱਸਦੀ ਸੀ ਕੱਲ ਦੀਦੀ ਨੂੰ, ਕਹਿੰਦੀ ਮੇਰਾ ਬੂਟਾ ਵੜਦਾ ਚਾਚੂ।
ਕਿਹੜਾ?
ਫਾਰਮ ਚ ਗਿਆ ਐਕਟਿੰਗ ਕਰਕੇ ਦੱਸਦਾ ਤਾ ਜੀ।
ਵੜਤਾ ਕਹਿੰਦੀ।
ਏਦਾਂ ਰੋ ਰਹੀ ਸੀ।
ਕਿਆ ਹੋ ਗਿਆ? ਪਤਾ ਨਹੀਂ ਭਾਈ, ਮੈਨੂੰ ਨਹੀਂ ਸਮਝ ਆ ਰਹੀ, ਮੈਨੂੰ ਤਾਂ ਪੰਮੂ ਦੀ ਸਮਝ ਨਹੀਂ ਆਉਂਦੀ ਪੰਜਾਬੀ ਪਿਓਰ। ਕਿਆ ਹੈ ਪੁੱਤ, ਕਿਆ ਹੈ? ਕਿਆ ਕਹਿੰਦੀ ਹੈਪੀ? ਅੱਛਾ ਅੱਛਾ, ਖੇਲਣ ਨੂੰ ਹੈ ਸਟੈਪ ਵਾਲਾ।
ਜੰਪ ਕਰਕੇ ਦਿਖਾ ਦੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਚੱਲ ਮਾਰ ਛਾਲਾ। ਚਲੋ ਜਾਇਓ ਫਿਰ, ਜਾਇਓ, ਮੈਂ ਹੈਗਾ ਘਰੇ।
ਉਹ ਪਾਉਣੇ ਸੀ ਸੈਂਡਲ ਜਿਹੇ, ਸੈਂਡਲ ਜੀ, ਸੈਂਡਲ।
ਹਾਂ, ਪਾ ਲਾ ਪੁੱਤ ਸੈਂਡਲ। ਸੈਂਡਲ ਨਹੀਂ ਪਾਉਣੇ ਮੇਰੇ ਬੱਬੂ? ਪਾਣੇ ਆ? ਲੈ ਚਲੋ ਜਾਓ ਭਾਈ। ਚਲੋ ਚੱਲ ਰਿਹਾ ਬਾਈ ਕੰਮ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਆਹ ਪਾ ਲਾ ਸੈਂਡਲ, ਪਾ ਸੈਂਡਲ, ਚੱਲ ਪਾ ਲਾ। ਹਾਂ ਪਾ ਲਾ। ਮੰਮੀ ਗਈ ਦਿੱਲੀ ਨੂੰ, ਮੰਮੀ ਕਹਾਂ ਗਈ?
ਪੰਜਾਬੀ ਸਮਝ ਨਹੀਂ, ਦੱਸਣ ਵਾਸਤੇ ਸਮਝਾਉਣਾ ਪੈਂਦਾ।
ਹੈਂ?
ਜੇ ਸਾਨੂੰ ਨਾ ਹਿੰਦੀ ਬੋਲਣ ਲਾ ਦੇਵੇ।
ਹੈਂ, ਆਹੋ।